ਦੁਨੀਆ ਦੀ ਸਭ ਤੋਂ ਵੱਡੀ ਜੰਗ ਚੱਲ ਰਹੀ ਆ ਰੂਸ ਅਤੇ ਯੂਕਰੇਨ ਦੀ। ਰੂਸ ਦੇ ਰਾਸ਼ਟਰਪਤੀ ਤੇ ਉਧਰਲੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਅਹਿਮ ਮੁਲਾਕਾਤ ਹੁੰਦੀ ਆ, ਉਹ ਮੁਲਾਕਾਤ ਵੀ ਬੇਸਿੱਟਾ ਰਹਿ ਜਾਂਦੀ ਹੈ। ਚਾਰ ਜੁਲਾਈ ਦੀ ਰਾਤ ਨੂੰ ਜਿਹੜਾ ਰੂਸ ਨੇ ਯੂਕਰੇਨ ਦੀ ਰਾਜਧਾਨੀ ਕੀਵ ਦੇ ਉੱਪਰ ਤਕਰੀਬਨ ਪੰਜ ਸੌ ਪੰਜਾਹ ਹਵਾਈ ਹਮਲੇ ਕੀਤੇ। ਇਹਨਾਂ ਦੇ ਵਿੱਚ ਪੰਜ ਸੌ ਉਨਤਾਲੀ ਡਰੋਨ ਅਤੇ ਗਿਆਰਾਂ ਕਰੂਜ਼ ਮਿਜ਼ਾਈਲਾਂ ਨੇ ਜਿਹੜੀਆਂ ਉਹ ਸ਼ਾਮਲ ਸੀ। ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪਿਛਲੇ ਲੰਬੇ ਸਮੇਂ ਤੋਂ ਦੁਨੀਆ ਦੀ ਸਭ ਤੋਂ ਵੱਡੀ ਜੰਗ ਚੱਲ ਰਹੀ ਆ, ਰੂਸ ਅਤੇ ਯੂਕਰੇਨ ਦੀ ਜੰਗ ਚੱਲ ਰਹੀ ਹੈ, ਜਿਸ ਨੂੰ ਜਿਹੜੇ ਬਹੁਤੇ ਲੋਕ, ਜਿਹੜੇ ਵੱਖ-ਵੱਖ ਖਿੱਤਿਆਂ ਦੇ ਵਿੱਚ ਮਾਹਰ ਲੋਕ ਇਹ ਕਹਿ ਰਹੇ ਨੇ ਕਿ ਦੁਨੀਆ ਦੀ ਸਭ ਤੋਂ ਵੱਡੀ ਜੰਗ ਚੱਲ ਰਹੀ ਹੈ, ਜਿਸ ਦੇ ਵਿੱਚ ਕਿ ਜਿਹੜਾ ਕਈ ਵਾਰ ਮੁਲਾਕਾਤਾਂ ਹੋ ਚੁੱਕੀਆਂ ਨੇ, ਸਮਝੌਤੇ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਚੁੱਕੀ ਹੈ, ਪਰ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਜਿਹੜਾ ਕਿਸੇ ਤਰੀਕੇ ਦਾ ਸਮਝੌਤਾ ਨਹੀਂ ਹੋ ਰਿਹਾ, ਕੋਈ ਵੀ ਮੁਲਾਕਾਤ ਕਿਸੇ ਵੀ ਸਿੱਟੇ ਦੇ ਉੱਪਰ ਨਹੀਂ ਪਹੁੰਚ ਰਹੀ। ਤਕਰੀਬਨ ਮੁਲਾਕਾਤਾਂ ਬੇਸਿੱਟਾ ਪਹੁੰਚ ਰਹੀਆਂ ਨੇ। ਬੀਤੇ ਕੁਝ ਦਿਨ ਪਹਿਲਾਂ ਵੀ ਜਿਹੜੀ ਵਲਾਦੀਮੀਰ ਪੁਤਿਨ ਨੇ ਜਿਹੜੇ ਰੂਸ ਰੂਸ ਦੇ ਰਾਸ਼ਟਰਪਤੀ ਤੇ ਉਧਰਲੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਅਹਿਮ ਮੁਲਾਕਾਤ ਹੁੰਦੀ ਆ, ਉਹ ਮੁਲਾਕਾਤ ਵੀ ਬੇਸਿੱਟਾ ਰਹਿ ਜਾਂਦੀ ਹੈ, ਜਿਸ ਤੋਂ ਬਾਅਦ ਕਿ ਜਿਹੜਾ ਜਦੋਂ ਮੀਟਿੰਗ ਬੇਸਿੱਟਾ ਰਹਿ ਜਾਂਦੀ ਆ ਮੁਲਾਕਾਤ, ਤੇ ਉਸੇ ਮੁਲਾਕਾਤ ਦੀ ਰਾਤ ਨੂੰ ਤਕਰੀਬਨ ਤਿੰਨ ਅਤੇ ਚਾਰ ਜੁਲਾਈ ਦੀ ਰਾਤ ਨੂੰ ਜਿਹੜਾ ਰੂਸ ਨੇ ਯੂਕਰੇਨ ਦੀ ਰਾਜਧਾਨੀ ਕੀਵ ਦੇ ਉੱਪਰ ਤਕਰੀਬਨ ਪੰਜ ਸੌ ਪੰਜਾਹ ਹਵਾਈ ਹਮਲੇ ਕੀਤੇ। ਇਹਨਾਂ ਦੇ ਵਿੱਚ ਪੰਜ ਸੌ ਉਨਤਾਲੀ ਡਰੋਨ ਅਤੇ ਗਿਆਰਾਂ ਕਰੂਜ਼ ਮਿਜ਼ਾਈਲਾਂ ਨੇ ਜਿਹੜੀਆਂ ਉਹ ਸ਼ਾਮਲ ਸੀ। ਇਹ ਹਮਲਾ ਤਕਰੀਬਨ ਲਗਭਗ ਸੱਤ ਘੰਟਿਆਂ ਤੱਕ ਚੱਲਿਆ। ਲੋਕਾਂ ਨੂੰ ਜਿਹੜੀ ਰਾਤ ਸਾਰੀ ਰਾਤ ਸਾਇਰਨਾਂ, ਧਮਾਕਿਆਂ ਅਤੇ ਡਰੋਨਾਂ ਦੀਆਂ ਆਵਾਜ਼ਾਂ ਦੇ ਵਿੱਚ ਕੱਟਣੀ ਪਈ। ਇਸ ਹਮਲੇ ਦੇ ਵਿੱਚ ਹੁਣ ਤੱਕ ਦੀ ਜੋ ਖਬਰ ਆ ਕਿ ਇੱਕ ਵਿਅਕਤੀ ਦੀ ਮੌਤ ਦੀ ਖਬਰ ਆ ਤੇ ਤੇਈ ਤੋਂ ਛੱਬੀ ਲੋਕ ਨੇ ਜਿਹੜੇ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚੌਦਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੀਵ ਦੇ ਦਸ ਦੇ ਵਿੱਚੋਂ ਛੇ ਜ਼ਿਲ੍ਹਿਆਂ ਦੇ ਵਿੱਚ ਇਮਾਰਤਾਂ, ਸਕੂਲਾਂ, ਹਸਪਤਾਲਾਂ, ਰੇਲਵੇ ਢਾਂਚੇ ਅਤੇ ਵਿਦੇਸ਼ੀ ਕੌਂਸਲਖਾਨੇ, ਪੋਲੈਂਡ, ਚੀਨ ਆਦਿ ਨੂੰ ਜਿਹੜਾ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ, ਨੁਕਸਾਨ ਪਹੁੰਚਾਇਆ ਗਿਆ। ਕੀਵ ਦੀ ਜਿਹੜੀ ਐਮਰਜੈਂਸੀ ਟੀਮ ਨੇ ਹਮਲੇ ਤੋਂ ਕੁਝ ਕੁ ਘੰਟਿਆਂ ਬਾਅਦ, ਜਾਣੀ ਕਿ ਤੁਰੰਤ ਬਾਅਦ, ਤਕਰੀਬਨ ਤਿੰਨ ਸੌ ਟਨ ਜਿਹੜਾ ਤੱਕ ਮਲਬਾ ਉੱਥੋਂ ਇਕੱਠਾ ਕੀਤਾ, ਪਾਸੇ-ਪਾਸੇ ਕੀਤਾ। ਕਈ ਇਲਾਕਿਆਂ ਦੇ ਵਿੱਚ ਤਾਂ ਇਹਨਾਂ ਧਮਾਕਿਆਂ ਦੇ ਨਾਲ ਅੱਗ ਵੀ ਲੱਗ ਗਈ। ਲੋਕਾਂ ਨੇ ਸਾਰੀ ਰਾਤ ਜਿਹੜੀ ਇਹਨਾਂ ਸ਼ੈਲਟਰਾਂ ਦੇ ਵਿੱਚ ਬਿਤਾਈ, ਜਿੱਥੇ ਕਿ ਜਿਹੜਾ ਧੂਏ ਅਤੇ ਧਮਾਕਿਆਂ ਦੀ ਗੂੰਜ ਨੇ ਲੋਕਾਂ ਨੂੰ ਹੋਰ ਡਰਾਉਣੇ ਮਾਹੌਲ ਦੇ ਵਿੱਚ ਲਿਜਾ ਕੇ ਰੱਖ ਦਿੱਤਾ। ਤੇ ਇਸ ਤੋਂ ਬਾਅਦ ਯੂਕਰੇਨ ਨੇ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਦੀਆਂ ਏਅਰ ਡਿਫੈਂਸ ਫੋਰਸਾਂ ਨੇ ਜਿਹੜਾ ਤਕਰੀਬਨ ਚਾਰ ਸੌ ਅਠੱਤਰ ਹਮਲਾਵਰ ਡਰੋਨ ਅਤੇ ਮਿਜ਼ਾਈਲਾਂ ਨੂੰ ਰਾਹ ਦੇ ਵਿੱਚ ਹੀ ਤਬਾਹ ਕਰ ਦਿੱਤਾ। ਕੁਝ ਹਥਿਆਰ ਇਲੈਕਟ੍ਰੋਨਿਕ ਜੈਮਿੰਗ ਕਰਕੇ ਰਡਾਰ ਤੋਂ ਗਾਇਬ ਹੋ ਗਏ। ਇਹ ਸਭ ਰੂਸ ਦੇ ਵੱਲੋਂ ਹਮਲਿਆਂ ਦੀ ਜਿਹੜੀ ਸੰਖਿਆ ਨੂੰ ਲੈ ਕੇ ਸਿਆਸੀ ਪੈਗਾਮ ਵੀ ਮੰਨੀ ਜਾ ਰਹੀ ਹੈ। ਇਹ ਹਮਲਾ ਪੁਤਿਨ ਅਤੇ ਡੋਨਲਡ ਟਰੰਪ ਵਿਚਾਲੇ ਹੋਈ ਇੱਕ ਅਹਿਮ ਗੱਲਬਾਤ ਤੋਂ ਸਿਰਫ ਕੁਝ ਕੁ ਘੰਟਿਆਂ ਬਾਅਦ ਹੋਇਆ। ਕਈ ਵਿਸ਼ਲੇਸ਼ਕ ਇਹ ਮੰਨਦੇ ਨੇ ਕਿ ਇਹ ਟਰੰਪ ਨੂੰ ਜਿਹੜਾ ਨੀਵਾਂ ਦਿਖਾਉਣ ਦੀ ਰਣਨੀਤੀ ਰੂਸ ਦੇ ਵੱਲੋਂ ਕੀਤੀ ਗਈ ਹੋ ਸਕਦੀ ਹੈ। ਇਸ ਤੋਂ ਬਾਅਦ ਯੂਕਰੇਨੀ ਰਾਸ਼ਟਰਪਤੀ ਜ਼ੈਲੈਂਸਕੀ ਨੇ ਜਿਹੜਾ ਟਰੰਪ ਨਾਲ ਗੱਲ ਕਰਕੇ ਨਵੇਂ ਏਅਰ ਡਿਫੈਂਸ ਪ੍ਰਣਾਲੀ ਦੀ ਮੰਗ ਵੀ ਕੀਤੀ ਹੈ, ਜਿਸ ਦੇ ਵਿੱਚ ਕਿ ਜਿਹੜਾ ਜਿਹੜਾ ਕੋਈ ਨਵੀਆਂ ਸਿਸਟਮਾਂ ਨੇ, ਜਿਹੜੀਆਂ ਨਵੀਆਂ ਤਕਨੀਕਾਂ ਦੇ ਜਿਹੜਾ ਏਅਰ ਡਿਫੈਂਸ ਸਿਸਟਮ ਦੀ ਮੰਗ ਕੀਤੀ। ਅਮਰੀਕਾ, ਜਰਮਨੀ ਅਤੇ ਹੋਰ ਨਾਟੋ ਦੇਸ਼ਾਂ ਦੀ ਇਸ ਤੋਂ ਆਸ ਹੈ ਕਿ ਹੋਰ ਵਧੇਰੇ ਹਵਾਈ ਰੱਖਿਆ ਪ੍ਰਣਾਲੀਆਂ ਜਿਹੜੀਆਂ ਜਲਦ ਯੂਕਰੇਨ ਨੂੰ ਦਿੱਤੀਆਂ ਜਾਣ। ਅਪੀਲ ਹੈ ਜਿਹੜੀ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦੇ ਵੱਲੋਂ ਕੀਤੀ ਗਈ ਹੈ। ਤਾਂ ਤਿੰਨ ਅਤੇ ਚਾਰ ਜੁਲਾਈ ਦੀ ਰਾਤ ਨੂੰ ਰੂਸ ਨੇ ਯੂਕਰੇਨ ਦੇ ਵਿੱਚ ਤਹਿਲਕਾ ਮਚਾ ਕੇ ਰੱਖ ਦਿੱਤਾ। ਇੰਨੀ ਤਬਾਹੀ ਕਿ ਹੁਣ ਤੱਕ ਦਾ ਯੂਕਰੇਨ ਦੇ ਵਿੱਚ ਹੋਇਆ ਸਭ ਤੋਂ ਵੱਡਾ ਹਵਾਈ ਹਮਲਾ ਦੱਸਿਆ ਜਾ ਰਿਹਾ ਕਿ ਪੰਜ ਸੌ ਪੰਜਾਹ ਹਵਾਈ ਹਮਲੇ, ਜਿਸ ਦੇ ਵਿੱਚ ਕਿ ਤਕਰੀਬਨ ਪੰਜ ਸੌ ਉਨਤਾਲੀ ਡਰੋਨ ਅਤੇ ਗਿਆਰਾਂ ਕਰੂਜ਼ ਮਿਜ਼ਾਈਲਾਂ ਸ਼ਾਮਲ ਸੀ। ਤੇ ਇਸ ਦੇ ਹਮਲਾ ਤਕਰੀਬਨ ਦੇਖੋ ਕਿ ਸੱਤ ਘੰਟੇ ਹਮਲਾ ਚੱਲਦਾ, ਤਕਰੀਬਨ ਸਾਰੀ ਰਾਤ ਹਮਲਾ ਚੱਲਦਾ ਤੇ ਉਹ ਸਾਰੀ ਰਾਤ ਯੂਕਰੇਨ ਦੇ ਲੋਕਾਂ ਨੂੰ ਸਾਇਰਨਾਂ ਦੇ ਵਿੱਚ ਧਮਾਕੇ, ਡਰੋਨ ਦੀਆਂ ਆਵਾਜ਼ਾਂ ਦੇ ਵਿੱਚ ਕੱਟਣੀ ਪੈਂਦੀ ਹੈ। ਇੱਕ ਵਿਅਕਤੀ ਦੀ ਮੌਤ ਤੇ ਤੇਈ ਤੋਂ ਛੱਬੀ ਲੋਕ ਨੇ ਜਿਹੜੇ ਇਸ ਸਾਰੇ ਘਟਨਾਕ੍ਰਮ ਦੌਰਾਨ ਗਰੀਬ ਗੰਭੀਰ ਰੂਪ ਦੇ ਵਿੱਚ ਜਿਹੜੇ ਜ਼ਖਮੀ ਹੋ ਗਏ ਨੇ। ਤਾਂ ਬਹੁਤ ਵੱਡਾ ਜਿਹੜਾ ਹੁਣ ਤੱਕ ਦਾ ਸਭ ਤੋਂ ਵੱਡਾ ਹਵਾਈ ਹਮਲਾ ਕਿਹਾ ਜਾ ਰਿਹਾ ਕਿ ਰੂਸ ਦੇ ਵੱਲੋਂ ਯੂਕਰੇਨ ਦੇ ਵਿੱਚ ਕੀਤਾ ਗਿਆ। ਇੱਕ ਪਾਸੇ ਡੋਨਲਡ ਟਰੰਪ ਅਤੇ ਵਲਾਦੀਮੀਰ ਪੁਤਿਨ ਦੀ ਮੁਲਾਕਾਤ ਹੁੰਦੀ ਹੈ, ਮੁਲਾਕਾਤ ਬੇਸੱਟਾ ਰਹੀ ਹੈ, ਯਾਨੀ ਕਿ ਇਹ ਹਮਲੇ ਤੋਂ ਬਾਅਦ ਜਿਹੜਾ ਰੂਸ ਦੇ ਵੱਲੋਂ ਇਹ ਜਿਹੜਾ ਇੱਕ ਤਰੀਕੇ ਦੇ ਨਾਲ ਇੱਕ ਇਸ਼ਾਰਾ ਕੀਤਾ ਗਿਆ ਕਿ ਰੂਸ ਅਤੇ ਯੂਕਰੇਨ ਦੀ ਜੰਗ ਹਲੇ ਖਤਮ ਨਹੀਂ ਹੋਈ ਹੈ।